ਪਲੀਜ਼ ਕੋਈ ਲੈ ਚੱਲੋ, ਇਦਾਂ ਨਾ ਕਰੋ। ਪਲੀਜ਼ ਕੋਈ ਲੈ ਚੱਲੋ, ਇਦਾਂ ਨਾ ਕਰੋ।
ਇੱਕ ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ Ludhiana ਦੇ ਵਿੱਚ ਸ਼ੁੱਕਰਵਾਰ ਸਵੇਰ ਇੱਕ ਸੜਕ ਹਾਦਸੇ ਵਿੱਚ ਪੁਲਿਸ ਕਰਮੀ ਦੀ ਮੌਤ ਹੋ ਗਈ ਹੈ। ਰੋਜ਼ਾਨਾ ਦੀ ਤਰ੍ਹਾਂ ਸਵੇਰੇ 5:30 ਵਜੇ Morning Walk ਤੇ ਨਿਕਲੇ ਸੀ। ਇਸ ਦੌਰਾਨ ਲੜਕਿਆਂ ਦੇ ਕਾਲਜ ਦੇ ਨਜ਼ਦੀਕੀ ਇੱਕ ਅਣਪਛਾਤੇ ਟਰੱਕ ਡਰਾਈਵਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਮੌਕੇ ਤੋਂ ਫਰਾਰ ਹੋ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਪੁਲਿਸ ਕਰਮੀ ਦਾ ਸਿਰ ਬੁਰੀ ਤਰ੍ਹਾਂ ਦੇ ਨਾਲ ਕੁਚਲਿਆ ਗਿਆ, ਜਦਕਿ ਦੋ ਲੱਤਾਂ ਵੀ ਟੁੱਟ ਗਈਆਂ ਨੇ। ਦੱਸ ਦਈਏ ਕਿ ਦੇਖਣ ਵਾਲਿਆਂ ਅਨੁਸਾਰ ਟੱਕਰ ਲੱਗਦੇ ਹੀ ਉਹ ਮੂੰਹ ਦੇ ਬਲ ਸੜਕ ਤੇ ਗਿਰਿਆ ਤੇ ਕਾਫੀ ਦੇਰ ਤੱਕ ਖੂਨ ਦੇ ਨਾਲ ਲਥਪਥ ਹਾਲਾਤ ਦੇ ਵਿੱਚ ਉੱਥੇ ਹੀ ਪਿਆ ਰਿਹਾ। ਮ੍ਰਿਤਕ ਦਾ ਨਾਮ ਤਰਸੇਮ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ 50 ਸਾਲ ਦੱਸੀ ਜਾ ਰਹੀ ਹੈ। ਮ੍ਰਿਤਕ ਪੁਲਿਸ ਕੁਆਟਰ ਦੇ ਵਿੱਚ ਰਹਿੰਦਾ ਅਤੇ ਡਿਊਟੀ Ludhiana ਕੋਰਟ ਪਰਿਸਰ ਦੇ ਵਿੱਚ ਇੱਕ ਜੱਜ ਦੇ ਨਾਲ ਲੱਗੀ ਹੋਈ ਸੀ। ਫਿਲਹਾਲ ਪੁਲਿਸ ਉਸ ਦੀ ਪਹਿਚਾਣ ਸਾਰਵਜਨਿਕ ਨਹੀਂ ਕਰ ਰਹੀ ਹੈ। ਉਧਰ ਹੀ Morning Walk ਦੇ ਲਈ ਨਿਕਲੇ ਲੋਕਾਂ ਨੇ ਜਦ ਉਸ ਨੂੰ ਸੜਕ ਤੇ ਪਿਆ ਦੇਖਿਆ ਤਾਂ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਮੌਕੇ ਤੇ ਪੁੱਜੀ, ਲਾਸ਼ ਨੂੰ ਕਬਜ਼ੇ 'ਚ ਲਿਆ, ਪੋਸਟਮਾਰਟਮ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ। ਹਾਦਸੇ ਦੀ ਸੂਚਨਾ ਮਿਲਦੇ ਮ੍ਰਿਤਕ ਪਰਿਵਾਰਕ ਮੈਂਬਰ ਮੌਕੇ ਤੇ ਪੁੱਜੇ ਨੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਧਰ ਮਾਮਲੇ ਦੀ ਜਾਣਕਾਰੀ ਜਦੋਂ ਥਾਣਾ ਡਿਵੀਜ਼ਨ ਨੰਬਰ 8 ਤੇ ਪੁਲਿਸ ਨੂੰ ਲੱਗੀ ਹੈ, ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ।
ਭਾਜੀ, ਇਹ ਕੀ ਲੱਗਦੀ ਇਹਨਾਂ ਦੀ ਕੋਈ ਹੋਈ ਹੈਗੀ, ਡੈਥ ਹੋਈ ਹੈ?
ਮੇਰੇ ਰਿਲੇਟਿਵ ਨੇ ਇਹ।
ਅੱਛਾ ਜੀ।
ਅਸੀਂ ਇੱਥੇ 5 ਨੰਬਰ ਥਾਣੇ ਡਿਵੀਜ਼ਨ ਦੇ ਰਹਿੰਦੇ ਆ, ਕੁਆਟਰ 'ਚ।
ਅੱਛਾ ਜੀ।
ਇਹ ਪੁਲਿਸ ਮੁਲਾਜ਼ਮ ਹੀ ਨੇ।
ਅੱਛਾ।
ਸਵੇਰ ਸੈਰ ਕਰਨ ਲਈ ਨਿਕਲੇ।
ਅੱਛਾ।
ਤੇ ਰਸਤੇ 'ਚੋਂ ਮੈਨੂੰ ਇਹਨਾਂ ਦੀ ਬੇਟੀ ਦੀ ਕਾਲ ਆਈ ਤੇ ਮੈਂ ਵੀ ਇਮੀਡੀਏਟਲੀ ਇੱਥੇ ਪਹੁੰਚਿਆ।
ਸਰ, ਕਿੱਥੇ ਲੱਗੇ ਡਿਊਟੀ, ਕਿੱਥੇ ਇਹਨਾਂ ਦੀ?
ਇਹ ਇੱਥੇ ਜੱਜ ਸਾਹਿਬ ਨਾਲ ਲੱਗੇ ਨੇ। ਮੈਨੂੰ ਵੈਸੇ ਜੱਜ ਸਾਹਿਬ ਦਾ ਨਾਂ ਨਹੀਂ ਪਤਾ।
ਅੱਛਾ।
ਜੱਜ ਸਾਹਿਬ ਨਾਲ ਲੱਗੇ ਹੋਏ ਨੇ।
ਅੱਛਾ ਅੱਛਾ।
ਰੋਡ ਐਕਸੀਡੈਂਟ ਹੋਇਆ ਜੀ।
ਰੋਡ ਐਕਸੀਡੈਂਟ ਸਰ। ਇਹ ਸਰ ਹੋਇਆ ਕਿੰਨੇ ਕੁ ਵਜੇ ਸਰ?
5 ਵੱਜ ਕੇ 57, 58 ਮਿੰਟ।
ਐਂਬੂਲੈਂਸ ਨੇ ਕੀਤਾ ਸਰ ਫੋਨ?
ਆ ਗਈ ਜੀ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।